MEHMA SANTA DI VED ਨਾ ਜਾਣਦੇ,
MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ।
ਹੋ MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ।
MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣ, MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ।
ਹੋ MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ।
MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣ, MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ।
MEHMA SANTA DI, MEHMA SANTA DI ਸੰਗ ਤੇ MEHMA SANTA DI, MEHMA SANTA DI।
ਓ MEHMA SANTA DI, MEHMA SANTA DI, ਆ MEHMA SANTA DI, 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 MEHMA SANTA DI,
ਓ ਭਾਈ MEHMA SANTA DI, MEHMA SANTA DI, MEHMA SANTA DI, MEHMA SANTA DI।
ਆ MEHMA SANTA DI, MEHMA SANTA DI, ਓ MEHMA SANTA DI, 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 MEHMA SANTA DI।
ਹਾਂਜੀ, ਵੇਦ ਕਤੇਬੋਂ ਵਾਰੀ MEHMA SANTA DI, ਵੇਦ ਕਤੇਬੋਂ ਵਾਰੀ MEHMA SANTA DI।
ਓ ਵੇਦ ਕਤੇਬੋਂ ਵਾਰੀ MEHMA SANTA DI, ਵੇਦ ਕਤੇਬੋਂ ਵਾਰੀ MEHMA ਸੰਤਾਂ ਦੀ। ਵੇਦ ਕਤੇ ਬੋਵਾਰੀ ਮਹਿਮਾ ਸੰਤਾਂ ਦੀ, ਵੇਦ ਕਤੇ ਬੋਵਾਰੀ ਮਹਿਮਾ ਸੰਤਾਂ ਦੀ।
ਹਾਂਜੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ।
ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ।
ਹਾਂਜੀ, ਵੇਦ ਕਤੇ ਬਾਰੀ ਮਹਿਮਾ ਸੰਤਾਂ ਦੀ, ਵੇਦ ਕਤੇ ਬਾਹਰੀ ਮਹਿਮਾ ਸੰਤਾਂ ਦੀ।
ਓ ਵੇਦ ਕਤੇ ਵਾਰੀ ਮਹਿਮਾ ਸੰਤਾਂ ਦੀ, ਵੇਦ ਕਤੇ ਵਾਰੀ ਮਹਿਮਾ ਸੰਤਾਂ ਦੀ, ਵੇਦ ਕਤੇ ਵਾਰੀ ਮਹਿਮਾ ਸੰਤਾਂ ਦੀ, ਵੇਦ ਕਤੇ ਵਾਰੀ ਮਹਿਮਾ ਸੰਤਾਂ ਦੀ।
ਮਹਾਂਪੁਰਖਾਂ ਦੀ ਮਹਿਮਾ ਦੀ ਬਾਬਤ ਸ਼ਹੀਦਾਂ ਦੇ ਸਰਤਾਜ ਤੱਤੀ ਤਵੀ ਤੇ ਵਿਰਾਜਣ ਵਾਲੇ ਬਾਣੀ ਦੇ ਬੋਹਿਤ ਪੰਚਮ ਪਾਤਸ਼ਾਹ ਮਹਾਰਾਜ ਜੀ ਅੰਮ੍ਰਿਤ gurbani ਅੰਦਰ ਗਿਆਨ ਕਰਾ ਰਹੇ ਨੇ, ਭਾਈ ਸਾਧ ਕੀ ਮਹਿਮਾ ਵੇਦ ਨਾ ਜਾਣੈ।
ਵੇਦ ਨਾ ਜਾਣ
ਮਹਾਂਪੁਰਖਾਂ ਦੀ ਵੇਦ ਸ਼ਾਸਤਰ ਮਹਿਮਾ ਨੂੰ ਵਰਣਨ ਨਹੀਂ ਕਰ ਸਕਦੇ। ਜੇਤਾ ਸੁਣੈ ਤੇਤਾ ਵਖਿਆਨੈ। ਉਹਨਾਂ ਕੀ ਕਿਉਂ ਸਾਧ ਕੀ ਉਪਮਾ ਤੇ ਗੁਣ ਤੇ ਦੂਰ, ਤਿੰਨਾਂ ਗੁਣਾਂ ਤੋਂ ਰਜੋ ਤਮੋ ਸਤੋ। ਆਪਾਂ ਸਾਰਾ ਸੰਸਾਰ ਰਜੋ ਤਮੋ ਸਤੋ ਗੁਣ ਦੇ ਅੰਦਰ ਆ ਤੇ ਮਹਾਂਪੁਰਖਾਂ ਦੀ ਮਹਿਮਾ ਤਿੰਨਾਂ ਗੁਣਾਂ ਤੋਂ ਉੱਪਰ ਹੋਇਆ ਕਰਦੀ ਹੈ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਸਾਧ ਕੀ ਉਪਮਾ ਤੇ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ।
ਸਦਾ ਬੇਅੰਤ
ਅੰਮ੍ਰਿਤ gurbani ਅੰਦਰ ਗੁਰੂ ਸਾਹਿਬ ਜੀ ਨੇ ਇਸ ਸੰਸਾਰ ਦੇ ਵਿੱਚ ਜੇ ਕੋਈ ਉੱਚਾ ਹੈ ਉਹ ਪਰਮੇਸ਼ਰ ਦੇ ਨਾਮ ਨੂੰ ਉੱਚਾ ਮੰਨਿਆ, ਵੱਡਾ ਮੰਨਿਆ। ਪ੍ਰਭ ਕਾ simran ਸਭ ਤੇ ਉੱਚਾ, ਹੋਰ ਸਭ ਤੇ ਇੱਥੇ ਲਾ ਫੈਸਲਾ ਕਰ ਦਿੱਤਾ ਸਾਰਿਆਂ ਤੋਂ ਉੱਚਾ।
ਉੱਚਾ
ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣ ਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣ ਦੋ।
ਜਾਣ ਦੋ ਮਾਣ ਦੋ
ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਅਮੋਲ।
ਪਰਮੇਸ਼ਰ ਦਾ ਨਾਮ ਉੱਚਾ। ਤੇ ਸਾਧ ਸੰਗਤ ਜੀ ਉੱਥੇ ਹੀ ਮਹਾਰਾਜ ਜੀ ਨੇ ਫੈਸਲਾ ਦਿੱਤਾ, ਇੱਕ ਹੈ ਪਰਮੇਸ਼ਰ ਦਾ ਨਾਮ ਉੱਚਾ, ਦੂਜਾ sant ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ।
ਹਾਰ
ਸਭ ਤੇ ਉੱਚੇ ਦੂਜੇ ਕੌਣ ਨੇ? ਨਾਨਕ ਨਾਮ ਪਿਆਰ।
ਪਿਆਰ।